ਮਨਿੰਦਰ, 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 ਆ ਨਹੀਂ ਫੋਨ ਦੀ।
ਪੈਸਟੀਸਾਈਡ ਹੋ ਜਾਂਦਾ।
ਠੀਕ ਹੈ। ਸਤਿ ਸ਼੍ਰੀ ਅਕਾਲ।
ਜਿਵੇਂ ਕਲਾਸਰੂਮ ਗ੍ਰਾਂਟ, ਸਾਇੰਸ ਲੈਬ ਗ੍ਰਾਂਟ ਜਾਂ ਟਾਇਲਟ ਗ੍ਰਾਂਟ, ਉਹ ਸਾਰੀਆਂ ਅਲੱਗ-ਅਲੱਗ ਗ੍ਰਾਂਟਾਂ ਜਿਹੜੀਆਂ ਸਕੂਲਾਂ ਨੂੰ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ, ਤਾਂ ਕਿ ਜਿੰਨੀਆਂ ਵੀ ਸਕੂਲ ਦੇ ਵਿੱਚ ਪ੍ਰਬੰਧ ਹੈ, ਉਹ ਸਾਰਾ ਠੀਕ ਠਾਕ ਚੱਲ ਸਕੇ। ਸਾਨੂੰ ਇਸੇ ਸੰਬੰਧ ਦੇ ਵਿੱਚ ਸਾਨੂੰ ਚਾਰ ਦੀਵਾਰੀ ਦੀ ਦੋ ਲੱਖ ਪੰਜ ਹਜ਼ਾਰ ਦੋ ਸੌ ਬਿਆਲੀ ਰੁਪਏ ਗ੍ਰਾਂਟ ਪ੍ਰਾਪਤ ਹੋਈ ਸੀ। ਪਹਿਲਾਂ ਸਕੂਲ ਦੀ ਚਾਰ ਦੀਵਾਰੀ ਨਹੀਂ ਹੁੰਦੀ ਸੀ, ਸਾਨੂੰ ਬਹੁਤ ਮੁਸ਼ਕਿਲ ਪੇਸ਼ ਆਉਂਦੀ ਸੀ, ਕਿਉਂਕਿ ਅਵਾਰਾ ਪਸ਼ੂ ਉਹ ਸਕੂਲ ਦੇ ਵਿੱਚ ਦਾਖਲ ਹੋ ਜਾਂਦੇ ਸੀ। ਸਕੂਲ ਦੀ ਸੇਫ ਨਹੀਂ ਸੀ, ਸਕੂਲ ਸਾਫ਼ ਸੇਫ ਹੋ ਗਿਆ, ਬੱਚੇ ਵੀ ਜਿਹੜੇ ਹੈਗੇ ਉਹ ਆਸਾਨੀ ਨਾਲ ਖੇਡ ਪਾਉਂਦੇ ਨੇ, ਨਹੀਂ ਤਾਂ ਖੇਡਣਾ ਵੀ ਮੁਸ਼ਕਿਲ ਹੁੰਦਾ ਸੀ ਚਾਰ ਦੀਵਾਰੀ ਹੋਣ ਨਾਲ।
ਐਮਐਲਏ ਸਾਹਿਬ, ਅਸੀਂ ਆਪਣੇ ਚੈਨਲ ਤੇ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ ਜੀ। ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ ਜੀ, ਜਿਹੜੇ ਆਪਣੇ ਵੱਲੋਂ ਅੱਜ ਉਦਘਾਟਨ ਕੀਤੇ ਗਏ ਨੇ ਇਹਨਾਂ ਬਾਰੇ।
ਦੇਖੋ ਜੀ, ਅਹ ਆਪਣੇ ਹਲਕੇ ਦੇ ਵਿੱਚ ਤਕਰੀਬਨ ਸਾਢੇ ਤਿੰਨ ਕਰੋੜ ਰੁਪਏ ਤੋਂ ਉੱਪਰ ਦੇ ਕੰਮ ਜਿਹੜੇ ਆ ਪਿਛਲੇ ਸਮੇਂ 'ਚ ਹੋਏ ਆ। ਅੱਗੇ ਕੀ ਸੀਗਾ ਕਿ ਨੀਂਹ ਪੱਥਰ ਲਾ ਦਿੱਤੇ ਜਾਂਦੇ ਸੀ, ਕੰਮ ਉਡੀਕਦੇ ਰਹਿੰਦੇ ਸੀ। ਇਹ ਪਹਿਲੀ ਸਰਕਾਰ ਆ ਕਿ ਅਸੀਂ ਕੰਮ ਕੰਪਲੀਟ ਹੋਣ ਤੋਂ ਬਾਅਦ ਫਿਰ ਪੱਥਰ ਲਾਉਨੇ ਆ। ਤੇ ਅੱਜ ਅਹ, ਕਢਾਣੀ ਖੁਰਦ ਸਕੂਲ ਦੇ ਵਿੱਚ ਪਹੁੰਚੇ ਆ, ਜਿੱਥੇ ਕਿ ਚਾਰ ਦੀਵਾਰੀ ਦਾ ਕੰਮ ਹੋਇਆ ਤੇ ਹੋਰ ਵੀ ਬਹੁਤ ਸਾਰੇ ਕੰਮ ਇਸ ਸਕੂਲ ਦੇ ਵਿੱਚ ਹੋਏ ਨੇ। ਅੱਜ ਅਹ, ਬੜੀ ਖੁਸ਼ੀ ਦੀ ਗੱਲ ਆ ਕਿ ਜਿਹੜਾ ਸਕੂਲ ਦਾ ਜਿਹੜਾ ਰਿਜ਼ਲਟ ਆ, ਉਹ ਵੀ ਆਊਟਸਟੈਂਡਿੰਗ ਆ। ਸਾਰੇ ਜਿੰਨੇ ਵੀ ਅਧਿਆਪਕ ਸਾਹਿਬਾਨ ਨੇ, ਉਹਨਾਂ ਨੂੰ ਵਧਾਈਆਂ ਜੀ।
ਐਮਐਲਏ ਸਾਹਿਬ, ਹੋਰ ਕਿਹੜੇ ਕਿਹੜੇ ਸਕੂਲ ਦੇ ਵਿੱਚ ਕਿਹੜੇ ਕਿਹੜੇ ਉਦਘਾਟਨ ਕੀਤੇ ਜਾਣਗੇ ਜੀ ਅੱਜ?
ਹਰੇਕ ਪਿੰਡ ਦੇ ਵਿੱਚ ਨੇ ਜੀ। ਅਹ, ਜਿੱਦਾਂ ਕੰਮ ਤੁਹਾਨੂੰ ਦੱਸਿਆ ਵੀ ਸਾਢੇ ਤਿੰਨ ਕਰੋੜ ਰੁਪਏ ਦੇ ਕੰਮ ਹੋਏ ਨੇ। ਕਿਤੇ ਕਮਰੇ ਬਣੇ ਨੇ, ਕਿਤੇ ਚਾਰ ਦੀਵਾਰੀ ਹੋਈ ਆ, ਕਿਤੇ ਲੋਕਾਂ ਦੇ ਲੈਬ ਬਣੀ ਆ, ਕਿਤੇ ਅ, ਅਲੱਗ-ਅਲੱਗ ਤਰ੍ਹਾਂ ਦੇ ਕੰਮ ਹਰੇਕ ਸਕੂਲ ਦੇ ਵਿੱਚ ਹੋਏ ਨੇ। ਅੱਜ ਪੰਜ ਉਦਘਾਟਨ ਨੇ ਤੇ ਉਹ ਅਸੀਂ ਕਰ ਰਹੇ ਹਾਂ।
ਐਮਐਲਏ ਸਾਹਿਬ, ਇੱਕ ਤੁਹਾਨੂੰ ਲਾਸਟ ਪੁੱਛਣਾ ਚਾਹੁੰਦੇ ਹਾਂ ਜੀ, ਬਦਲਾਅ ਦੇ ਨਾਮ ਦੇ ਉੱਪਰ ਸਰਕਾਰ ਬਣੀ ਹੈ ਜੀ ਪੰਜਾਬ ਦੇ ਵਿੱਚ। ਅਗਰ ਆਪਾਂ ਐਜੂਕੇਸ਼ਨ ਡਿਪਾਰਟਮੈਂਟ ਦੀ ਗੱਲ ਕਰਦੇ ਹਾਂ ਤਾਂ ਕਿਹੜੇ ਕਿਹੜੇ ਬਦਲਾਅ ਕੀਤੇ ਗਏ ਨੇ ਜੀ ਆਪਾਂ ਅਗਰ ਵਿਸ਼ੇਸ਼ ਤੌਰ
ਦੇਖੋ, ਬਾਰਾਂ ਹਜ਼ਾਰ ਸੱਤ ਸੌ ਜਿਹੜੇ ਅਧਿਆਪਕ ਆ, ਉਹ ਕੱਚੇ ਅਧਿਆਪਕ ਪੱਤੇ ਪੱਕੇ ਕੀਤੇ ਗਏ ਆ ਤੇ ਵੀਹ ਹਜ਼ਾਰ ਅਧਿਆਪਕ ਆ ਜਿਹੜੇ ਨਵੇਂ ਰੱਖੇ ਗਏ ਆ। ਅੱਜ ਤੁਸੀਂ ਦੇਖ ਲਓ ਕਿ ਅਪ੍ਰੈਲ ਮਹੀਨਾ ਚੱਲ ਰਿਹਾ, ਬੱਚਿਆਂ ਨੂੰ ਜਾ ਕੇ ਪੁੱਛੋ, ਉਹਨਾਂ ਨੂੰ ਸਾਰਿਆਂ ਨੂੰ ਕਿਤਾਬਾਂ ਬੱਚਿਆਂ ਨੂੰ ਮਿਲ ਗਈਆਂ ਨੇ। ਨਹੀਂ ਤਾਂ ਅੱਗੇ ਜਾ ਕੇ ਨਵੰਬਰ ਦਸੰਬਰ ਦੇ ਵਿੱਚ ਕਿਤਾਬਾਂ ਮਿਲਦੀਆਂ ਸੀ। ਔਰ ਬੱਚੇ ਜਿਹੜੇ ਸਾਡੇ ਪ੍ਰਿੰਸੀਪਲ ਸਾਹਿਬਾਨ ਨੇ, ਉਹਨਾਂ ਦੇ ਜਿਹੜੇ ਅਹ, ਉਹਨਾਂ ਨੂੰ ਟ੍ਰੇਨਿੰਗ ਦੇਣ ਦੇ ਲਈ ਜਿਹੜੇ ਸਾਡੇ ਡਿਵੈਲਪ ਕੰਟਰੀ ਨੇ, ਸਿੰਗਾਪੁਰ ਵਰਗੇ, ਫਿਨਲੈਂਡ ਵਰਗੇ, ਉਹਨਾਂ ਦੇ ਵਿੱਚ ਭੇਜਿਆ ਜਾ ਰਿਹਾ ਤਾਂ ਕਿ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਇਆ ਜਾ ਸਕੇ। ਔਰ ਸਕੂਲਾਂ ਦੇ ਵਿੱਚ ਵਾਈਫਾਈ ਕਨੈਕਸ਼ਨ ਕਰਾਏ ਜਾ ਰਹੇ ਆ ਤਾਂ ਕਿ ਬੱਚੇ ਜਿਹੜੇ ਆ ਉਹ ਮਾਡਰਨ ਸਿੱਖਿਆ ਦੇ ਨਾਲ ਜੁੜ ਸਕਣ, ਤਾਂ ਕਿ ਸਾਡੇ ਬੱਚੇ ਆ ਉਹ ਚੰਗੀ ਵਿੱਦਿਆ ਗ੍ਰਹਿਣ ਕਰਕੇ ਕੱਲ੍ਹ ਨੂੰ ਚੰਗੇ ਉੱਚ ਅਹੁਦਿਆਂ ਤੇ ਲੱਗਣ।
ਸਰ, ਬਦਲਾਅ ਬਾਕੀ ਵੀ ਹੈ ਜੀ ਕੋਈ ਆਉਣ ਵਾਲੇ ਸਮੇਂ?
ਤੁਹਾਡੇ ਸਾਹਮਣੇ ਹੀ ਹੈ ਜੀ, ਸਾਹਮਣੇ ਹੀ ਹੈ ਜੀ।
ਧੰਨਵਾਦ।
Thank you.
Principal ਸਾਹਿਬ, ਅਸੀਂ ਸਭ ਤੋਂ ਪਹਿਲਾਂ welcome ਕਹਿੰਦੇ ਹਾਂ ਜੀ ਤੁਹਾਨੂੰ ਸਾਰਿਆਂ ਨੂੰ।
Thank you.
ਤੇ ਅੱਜ ਆਪਣੇ ਸਕੂਲ ਦੇ ਵਿੱਚ ਇੱਕ ਵਿਸ਼ੇਸ਼ ਉਦਘਾਟਨ ਹੋਏ ਨੇ ਜੀ, ਉਹਦੇ ਬਾਰੇ ਤੁਹਾਡੇ ਤੋਂ ਅ, ਜਾਣਕਾਰੀ ਲੈਣਾ ਚਾਹੁੰਦੇ ਹਾਂ।
ਹਾਂਜੀ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਮਨਦੀਪ ਕੌਰ, ਅਹ ਸਰਕਾਰੀ ਹਾਈ ਸਕੂਲ ਕਢਾਣੀ ਖੁਰਦ ਇੰਚਾਰਜ, ਤੇ ਮੇਰੇ ਬਾਕੀ ਸਟਾਫ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਜੀ ਅੱਜ ਸਾਡੇ ਸਕੂਲ ਦੇ ਵਿੱਚ ਜਿਹੜੇ ਨੇ ਮਾਨਯੋਗ ਜਿਹੜੇ ਹ- ਹਲਕਾ ਵਿਧਾਇਕ ਨੇ ਇੰਜੀਨੀਅਰ ManwinderSinghGiaspuria ਜੀ, ਤੇ ਉਹਨਾਂ ਦੇ ਨਾਲ ਸਰਦਾਰ ਤਰਲੋਚਨ ਸਿੰਘ ਬੁਆਣੀ, ਜੋ ਕਿ ਸ਼ੂਗਰ ਮਿਲ ਦੇ ਚੇਅਰਮੈਨ ਨੇ, ਉਸ ਤੋਂ ਇਲਾਵਾ ਹੋਰ ਆਮ ਪਾਰਟੀ ਦੇ ਜਿਹੜੇ ਪਤਵੰਤੇ ਸੱਜਣ ਸੀ ਮਾਨਯੋਗ, ਉਹਨਾਂ ਨੇ ਸਾਡੇ ਸਕੂਲ ਦੇ ਵਿੱਚ ਅੱਜ ਚਾਰ ਦੀਵਾਰੀ ਦਾ ਜਿਹੜਾ ਉਦਘਾਟਨ ਕਰਿਆ ਜੀ। ਤੇ ਇਹ ਮਤਲਬ ਇੱਕ ਬਹੁਤ ਵਧੀਆ ਪਹਿਲ ਕਦਮੀ ਸੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਜਿਹੜੇ ਸਕੂਲ ਦੀ ਚਾਰ ਦੀਵਾਰੀ ਸੀ, ਉਹ ਅਧੂਰੀ ਹੋਣ ਕਰਕੇ ਸਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ।
ਇਸ ਤੋਂ ਇਲਾਵਾ ਜਿਹੜਾ ਇਹ ਸਰਕਾਰ ਨੇ ਸਮੇਂ-ਸਮੇਂ ਤੇ ਸਾਨੂੰ ਜਿਹੜੇ ਨੇ ਫੰਡ ਮੁਹੱਈਆ ਕਰਵਾ ਕੇ ਸਕੂਲ ਦੀ ਬਹੁਤ ਜ਼ਿਆਦਾ ਜਿਹੜੀ ਹੈ ਸਹਾਇਤਾ ਕੀਤੀ ਹੈ। ਇਸ ਤੋਂ ਬਿਨਾਂ ਸਕੂਲ ਦਾ ਜਿਹੜਾ ਤੁਸੀਂ ਕਾਇਆ ਕਲਪ ਦੇਖੀ ਹੈ, ਉਹ ਸਰਕਾਰ ਦੀ ਪਹਿਲ ਕਦਮੀ ਸਦਕਾ ਹੀ ਹੋਈ ਹੈ, ਅਹ ਜਿਹਦੇ ਨਾਲ ਜਿਹੜੇ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਸਕੂਲਾਂ ਨਾਲੋਂ ਵੀ ਅੱਗੇ ਜਿਹੜੇ ਨੇ ਉਹ ਜਾ ਰਹੇ ਨੇ। ਤੇ ਸਾਡੇ ਜਿਹੜੇ ਬਹੁਤ ਮਿਹਨਤੀ ਟੀਚਰ ਨੇ, ਉਹਨਾਂ ਦੀ ਮਿਹਨਤ ਸਦਕਾ ਸਾਡਾ ਇਸ ਵਾਰ ਦਾ ਜਿਹੜਾ ਅੱਠਵੀਂ ਦਾ ਰਿਜ਼ਲਟ ਹੈ ਜੀ, ਉਹ ਸੌ ਪਰਸੈਂਟ ਰਿਹਾ, ਜਿਹਦੇ ਵਿੱਚ ਬੱਚੇ ਜਿਹੜੇ ਨੇ ਬਹੁਤ ਵਧੀਆ ਸਾਰੇ ਹੀ ਨੱਬੇ ਪਰਸੈਂਟ ਤੋਂ ਉੱਪਰ ਨੰਬਰ ਲੈ ਕੇ ਫਸਟ ਡਿਵੀਜ਼ਨ ਤੇ ਪਾਸ ਹੋਏ ਨੇ ਜੀ।
ਹਾਂਜੀ ਪ੍ਰਿੰਸੀਪਲ ਸਾਹਿਬ, ਹੋਰ ਤੁਸੀਂ ਖਾਸ ਕੀ ਕਹਿਣਾ ਚਾਹੁੰਦੇ ਹੋ?
ਅਹ ਇਸ ਤੋਂ ਇਲਾਵਾ ਜੀ ਸਾਡੇ ਜਿਹੜੇ ਬੱਚੇ ਨੇ ਇਸ ਵਾਰ, ਉਹਨਾਂ ਦੇ ਵਿੱਚੋਂ ਮਨਜੋਤ ਕੌਰ ਗੁੜੀਆ ਏ, ਉਹਨੇ ਛਿਆਨਵੇਂ ਪਰਸੈਂਟ ਲੈ ਕੇ ਸਕੂਲ ਦੇ ਵਿੱਚੋਂ ਟੌਪ ਕੀਤਾ ਏ ਤੇ ਦੂਜੇ ਨੰਬਰ ਤੇ ਲੜਕਾ ਏ, ਉਹਨੇ ਤਿਰਾਨਵੇਂ ਪਰਸੈਂਟ ਮਾਰਕਸ ਲਏ ਨੇ ਤੇ ਜਿਹੜਾ ਥਰਡ ਲੜਕਾ ਏ, ਇਕਾਨਵੇਂ ਪਰਸੈਂਟ ਮਾਰਕਸ ਦੇ ਨਾਲ ਉਹਨੇ ਜਿਹੜਾ ਇਹ ਵ- ਵਧੀਆ ਪੋਜੀਸ਼ਨ ਜਿਹੜੀ ਆ ਉਹ ਹਾਸਲ ਕੀਤੀ ਆ। ਇਸ ਤੋਂ ਇਲਾਵਾ ਸਾਡਾ ਸਟਾਫ ਜਿਹੜਾ ਹੈ ਉਹ ਬਹੁਤ ਜ਼ਿਆਦਾ ਮਿਹਨਤੀ ਹੈ ਜੀ। ਤੁਸੀਂ ਅੱਜ ਦੇ ਪ੍ਰਬੰਧ ਸਾਡੇ ਦੇਖੇ ਹੋਣੇ ਨੇ, ਇਹ ਸਾਡੇ ਸਾਰੇ ਸਟਾਫ ਦੇ ਸਹਿਯੋਗ ਦੇ ਨਾਲ ਹੀ ਜਿਹੜਾ ਪ੍ਰਬੰਧ ਆ ਉਹ ਸੰਭਵ ਹੋਇਆ, ਅਹ ਕਿਉਂਕਿ ਮੌਸਮ ਦੀ ਖਰਾਬੀ ਦੇ ਚੱਲਦੇ ਸਾਨੂੰ ਖੁਦ ਸਾਰਿਆਂ ਨੂੰ ਬਹੁਤ ਜ਼ਿਆਦਾ ਟੈਨਸ਼ਨ ਸੀ ਵੀ ਪ੍ਰੋਗਰਾਮ ਪਤਾ ਨਹੀਂ ਕਿਹੋ ਜਿਹਾ ਹੋਣਾ ਹੈ। ਇਸ ਤੋਂ ਇਲਾਵਾ ਜੀ ਇਸ ਪਿੰਡ ਦਾ ਜਿਹੜੇ ਲੋਕ ਨੇ ਉਹ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਨੇ। ਜਿਵੇਂ ਕਿ ਸਾਡੇ ਸਕੂਲ ਦੇ ਵਿੱਚ ਬੱਚਿਆਂ, ਇੱਕ ਐਨ ਆਰ ਆਈ ਪਰਿਵਾਰ ਹੈ, ਹਰਕਿਰਨ ਸਿੰਘ ਬੋਪਾਰਾਏ ਜੀ ਤੇ ਉਹਨਾਂ ਦਾ ਪਰਿਵਾਰ, ਉਹ ਹਰ ਵਾਰ ਤਕਰੀਬਨ ਦਸ ਬਾਰਾਂ ਸਾਲਾਂ ਤੋਂ ਜਿਹੜੇ ਬੱਚੇ ਫਸਟ ਆਉਂਦੇ ਨੇ ਉਹਨਾਂ ਨੂੰ ਪੱਚੀ ਹਜ਼ਾਰ, ਸੈਕੰਡ ਆਉਣ ਵਾਲੇ ਬੱਚੇ ਨੂੰ ਵੀਹ ਹਜ਼ਾਰ ਤੇ ਥਰਡ ਆਉਣ ਵਾਲੇ ਬੱਚੇ ਨੂੰ ਦਸ ਹਜ਼ਾਰ ਰੁਪਇਆ ਜਿਹੜਾ ਇਹ ਜਿਹੜੇ ਬੱਚੇ ਮੈਟ੍ਰਿਕ ਦੀ ਐਗਜ਼ਾਮੀਨੇਸ਼ਨ ਦੇ ਵਿੱਚੋਂ ਫਸਟ, ਸੈਕੰਡ, ਥਰਡ ਆਉਂਦੇ ਨੇ ਉਹ ਦਿੰਦੇ ਨੇ। ਇਸ ਤੋਂ ਇਲਾਵਾ ਸਾਡੇ ਕੋਲ ਬੱਚੇ ਜਿਹੜੇ ਨੇ ਰਾਣੋ ਤੋਂ ਆਉਂਦੇ ਨੇ, ਉਹਨਾਂ ਬੱਚਿਆਂ ਨੂੰ ਆਉਣ ਜਾਣ ਦੀ ਬਹੁਤ ਸਮੱਸਿਆ ਆਉਂਦੀ ਸੀ। ਉਹਦੇ ਚੱਲਦੇ ਅਹ, ਸ- ਸਰਦਾਰ ਜਿਹੜੇ ਨੇ ਲਖਵੀਰ ਸਿੰਘ ਕਾਕਾ ਜੀ ਯੂ ਐਸ ਏ ਤੋਂ ਨੇ, ਉਹਨਾਂ ਨੇ ਬਹੁਤ ਜ਼ਿਆਦਾ ਵੱਡਾ ਯੋਗਦਾਨ ਪਾਉਂਦੇ ਹੋਏ ਇੱਕ ਤਾਂ ਸਾਨੂੰ ਫੰਡ ਤੇ, ਪ੍ਰਾਈਵੇਟ ਫੰਡ ਤੇ ਜਿਹੜਾ ਇਹ ਟੀਚਰ ਦਾ ਪ੍ਰਬੰਧ ਕਰਕੇ ਦਿੱਤਾ ਹੈ, ਕਿਉਂਕਿ ਸਾਡੇ ਕੋਲ ਟੀਚਰ ਦੀ ਘਾਟ ਚੱਲਦੀ ਆ ਰਹੀ ਸੀ ਪਿਛਲੇ ਸਮੇਂ ਤੋਂ, ਤੇ ਦੂਜਾ ਉਹਨਾਂ ਨੇ ਸਾਨੂੰ ਵੈਨ ਦਾ ਪ੍ਰਬੰਧ ਕਰਕੇ ਦਿੱਤਾ ਹੈ, ਜਿਹਦੇ ਕਰਕੇ ਜਿਹੜੇ ਬੱਚੇ ਨੇ ਰਾਣੋ ਤੋਂ ਛੋਟੇ ਛੋਟੇ ਬੱਚੇ ਆਉਂਦੇ ਨੇ, ਉਹਨਾਂ ਨੂੰ ਆਉਣ ਜਾਣ ਦੀ ਜਿਹੜੀ ਸਮੱਸਿਆ ਹੈ ਉਹ ਹੱਲ ਹੋ ਗਈ। ਇਸ ਤੋਂ ਇਲਾਵਾ ਸਕੂਲ ਦੇ ਵਿੱਚ ਸਮੇਂ-ਸਮੇਂ ਤੇ ਜੋ ਵੀ ਸਾਨੂੰ ਲੋੜ ਪੈਂਦੀ ਹੈ, ਉਹਦੇ ਵਿੱਚ ਸਰਕਾਰ ਤੇ ਪਿੰਡ ਦੇ ਲੋਕ ਸਾਡਾ ਪੂਰਾ ਸਹਿਯੋਗ ਦਿੰਦੇ ਨੇ। ਅਸੀਂ ਐਮਐਲਏ ManwinderSinghGiaspuria ਜੀ, ਉਹਨਾਂ ਦੀ ਟੀਮ ਤੇ ਇੱਕ ਪਿੰਡ ਅਹ, ਦੇ ਨਿਵਾਸੀਆਂ ਦਾ ਵੀ ਧੰਨਵਾਦ ਕਰਨਾ ਚਾਹਾਂਗੇ।
ਪ੍ਰਿੰਸੀਪਲ ਸਾਹਿਬ, ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਹਾਂਜੀ, ਅਸੀਂ ਬੱਚ- ਮਤਲਬ ਇਸ ਰਿਗਾਰਡਿੰਗ ਇਹੀ ਮੈਸੇਜ ਦੇਣਾ ਚਾਹਾਂਗੇ ਜੀ, ਜਿਹੜਾ ਸਕੂਲ ਹੈ, ਸਕੂਲ ਇੱਕ ਮੰਦਰ, ਇੱਕ ਗੁਰਦੁਆਰੇ ਤੋਂ ਦੇ ਬਰਾਬਰ ਦਾ ਜਿਹੜਾ ਦਰਜਾ ਏ ਉਹ ਰੱਖਦਾ ਏ, ਕਿਉਂਕਿ ਜਿਹੜੀ ਸਰਸਵਤੀ ਦਾ ਨਿਵਾਸ ਹੈ ਉਹ ਸਕੂਲਾਂ ਕਾਲਜਾਂ ਦੇ ਵਿੱਚ ਹੀ ਹੁੰਦਾ ਏ। ਅੱਜ ਦੇ ਬੱਚੇ ਕੱਲ੍ਹ ਦਾ ਭਵਿੱਖ ਨੇ। ਜੇ ਅਸੀਂ ਇਹਨਾਂ ਬੱਚਿਆਂ ਦੇ ਉੱਪਰ ਜ਼ੋਰ ਲਾਵਾਂਗੇ ਤਾਂ ਉਹੀ ਬੱਚੇ ਕੱਲ੍ਹ ਨੂੰ ਚੱਲ ਕੇ ਇੰਜੀਨੀਅਰ, ਡਾਕਟਰ, ਵੱਡੀਆਂ ਵੱਡੀਆਂ ਪੋਸਟਾਂ ਤੇ ਜਿਹੜੇ ਨੇ ਉਹ ਜਾਣਗੇ। ਤਾਂ ਇਸ ਲਈ ਅਸੀਂ ਇਲਾਕਾ ਨਿਵਾਸੀਆਂ ਨੂੰ ਵੀ ਤੇ ਪੰਜਾਬ ਦੇ ਹੋਰ ਜੋ ਵੀ ਸੱਜਣ ਜਿਹੜੇ ਨੇ ਆਪਣਾ ਕੋਈ ਸੇਵਾ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਨੇ, ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਇੱਧਰ ਉੱਧਰ ਜ਼ਿਆਦਾ ਉਹ ਕਰਨ ਨਾਲੋਂ ਬੱਚਿਆਂ ਦੇ ਭਵਿੱਖ ਵੱਲ ਧਿਆਨ ਰੱਖਦੇ ਹੋਏ ਸਿੱਖਿਆ ਦੇ ਵਿੱਚ ਹਿੱਸਾ ਪਾਉਣ ਦੀ ਉਹ ਕੋਸ਼ਿਸ਼ ਕਰਨ, ਕਿਉਂਕਿ ਹਜੇ ਵੀ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਬੱਚੇ ਇਹ- ਇਹੋ ਜਿਹੇ ਨੇ ਜਿਹੜੀਆਂ ਉਚੇਰੀ ਸਿੱਖਿਆਵਾਂ ਤੋਂ ਪੈਸਿਆਂ ਦੀ ਘਾਟ ਕਰਕੇ, ਫੰਡਾਂ ਦੀ ਘਾਟ ਕਰਕੇ ਵਿਹੂਣੇ ਰਹਿ ਜਾਂਦੇ ਨੇ ਤੇ ਉਹ ਬੱਚੇ ਅੱਗੇ ਪੜ੍ਹਨਾ ਚਾਹੁੰਦੇ ਨੇ, ਅੱਗੇ ਚੱਲ ਕੇ ਕੁਝ ਬਣਨਾ ਚਾਹੁੰਦੇ ਨੇ। ਜੇ ਅਸੀਂ ਸਿੱਖਿਆ ਦੇ ਵਿੱਚ ਯੋਗਦਾਨ ਪਾਵਾਂਗੇ ਤਾਂ ਹੀ ਜਿਹੜੇ ਸਾਡਾ ਕੱਲ੍ਹ ਦਾ ਭਵਿੱਖ ਹੈ ਜਿਹੜਾ ਉਹ ਸੁਨਹਿਰਾ ਬਣੇਗਾ।